ਕਾਂਗਰਸੀ ਵਿਧਾਇਕ ਸਾਧੂ ਸਿੰਘ ਧਰਮਸੋਤ ਨੇ ਇੱਕ ਵਾਰ ਫਿਰ ਅਕਾਲੀ ਦਲ ਨੂੰ ਕਰੜੇ ਹੱਥੀਂ ਲਿਆ ਹੈ। ਜੀ ਹਾਂ, ਇੱਕ ਸਮਾਗਮ ਦੌਰਾਨ ਹਿੱਸਾ ਲੈਂਦੇ ਹੋਏ ਧਰਮਸੋਤ ਨੇ ਕਿਹਾ ਕਿ ਪਿਓ, ਪੁੱਤ, ਸਾਲਾ, ਭਣੋਈਆ ਤੇ ਨੂੰਹ ਨੇ ਪੰਜਾਬ ਨੂੰ ਰੱਜ ਕੇ ਲੁੱਟਿਆ। ਇਸ ਤੋਂ ਇਲਾਵਾ ਉਹਨਾਂ ਸਦਨ ਵਿੱਚ ਲੱਥੀਆਂ ਪੱਗਾਂ ਬਾਰੇ ਕਿਹਾ ਕਿ ਪੱਗਾਂ ਲਾਹੀਆਂ ਨਹੀਂ ਗਈਆਂ ਬਲਕਿ ਧੱਕਾ ਮੁੱਕੀ ਦੌਰਾਨ ਲਹਿ ਗਈਆਂ ਸਨ।
ਉਹ ਵੀ ਸਿਆਸੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਹਿੰਦੇ, ਮੈਨੂੰ ਸ਼ਰਮ ਆਉਂਦੀ ਹੈ। ਸ਼੍ਰੋਮਣੀ ਅਕਾਲੀ ਦਲ ਉਦੋਂ ਹੁੰਦਾ ਸੀ ਜਦੋਂ ਸਾਰੇ ਪੰਜੇ ਕੱਕਿਆਂ ਦੀ ਪਾਰਟੀ ਹੁੰਦੀ ਸੀ, ਅੰਮ੍ਰਿਤਧਾਰੀ ਹੁੰਦੇ ਸੀ। ਹੁਣ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ। ਜਿਸ ਪਾਰਟੀ ਨੇ ਪਿਓ, ਪੁੱਤ, ਸਾਲਾ, ਭਣਵਈਆ, ਨੂੰਹ ਸਾਰਿਆਂ ਨੇ ਇਕੱਠੇ ਰਲ ਕੇ ਪੰਜਾਬ ਨੂੰ ਲੁੱਟਿਆ ਔਰ ਕੁੱਟਿਆ ਔਰ ਪੰਜਾਬ ਦੇ ਨੌਜਵਾਨਾਂ ਨੂੰ ਚਿੱਟੇ 'ਚ ਵਾੜਿਆ।
ਧਰਮਸੋਤ ਦੇ ਇਸ ਬਿਆਨ ਤੋਂ ਬਾਅਦ ਅਕਾਲੀ ਦਲ ਵਿੱਚ ਹਲਚਲ ਤਾਂ ਜ਼ਰੂਰ ਮਚੀ ਹੋਏਗੀ ਅਤੇ ਅਕਾਲੀ ਦਲ ਵੱਲੋਂ ਕੁਝ ਹੋਰ ਬਿਆਨ ਸਾਹਮਣੇ ਆਉਣ ਦੀ ਆਸ ਵੀ ਜਤਾਈ ਜਾ ਰਹੀ ਹੈ। ਸਪੋਕਸਮੈਨ ਟੀਵੀ ਦੇ ਲਈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।